ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਸ੍ਰੀ ਮਹੱਲਾ ਤੀਜਾ ਸਦਾ ਧਨ ਅੰਤਰ ਨਾਮ ਸੰਭਾਲੇ ਜੀ ਜਮਤਾ ਜਿਨਹੈ ਪ੍ਰਤ ਪਾਲੇ ਮੁਕਤ ਪਦਾਰਥ ਤਿਨ ਕੋ ਪਾਏ ਹਰ ਕੈ ਨਾਮ ਤਰਤੇ ਦੇਵ ਲਾਏ ਸਦਾ ਧਨ ਅੰਤਰ ਨਾਮ ਸਮਾਲੇ ਜੀ ਜਮਤ ਜਿਨ ਹੈ ਪ੍ਰਤ ਪਾਲੇ ਮੁਕਤਾ ਪਦਾਰਥ ਤਿੰਨ ਕੋ ਪਾਏ ਹਰ ਕੈ ਨਾਮ ਰੱਤੇ ਜਿਵ ਲਾਏ ਗੁਰ ਸੇਵਾ ਤੇ ਹਰ ਨਾਮ ਧਨ ਪਾਵੇ ਅੰਤਰ ਪ੍ਰਗਾਸ ਹਰ ਨਾਮ ਧਿਆਵਾਂ ਰਹਾਉ ਇਹੋ ਹਰ ਰੰਗ ਗੂੜਾ ਧਨ ਪਰ ਹੋਏ ਸਾਤ ਸਿੰਗਾਰ ਰਾਵੈ ਪ੍ਰਭ ਸੋਏ ਹਮਾਂ ਵਿਚਾ ਪ੍ਰਭ ਕੋਈ ਨਾ ਪਾਏ ਮੂਲਾ ਭੂਲਾ ਜਨਮ ਗਵਾਏ ਸਤ ਸਹਜ ਸੁਖ ਬਾਣੀ ਸੇਵਾ ਸੱਚੀ ਨਾਮ ਸਮਾਣੀ ਸਬਦ ਮਿਲਾ ਪ੍ਰੀਤਮ ਸਦਾ ਆਏ ਰਾਈ ਪਾਏ ਆਪੇ ਕਰਤਾ ਜੋਗ ਜੁਗ ਸੋਏ ਨਦਰ ਕਰੇ ਮੇਲਾਵਾ ਹੋਏ ਗੁਰ ਬਾਣੀ ਤੇ ਹਰ ਮੰਨ ਵਸਾਏ ਨਾਨਕ ਸਾਚ ਰਤੇ ਪ੍ਰਭ ਆਪ ਮਿਲਾਏ ਆਪੇ ਕਰਤਾ ਜੋਗ ਜੁਗ ਸੋਏ नතර मेलावाए गरගणण हරवසායි නनක සාචते प्रवेਆ मिल ਕੀ ਕਾਲ ਸਾ ਵਾਹਿਗੁਰੂ ਜੀ ਕੀ ਫਤਿਹ